ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਦੋ ਤਿੰਨ ਨੁਕਤੇ ਜ਼ਰੂਰੀ ਜਿਹੜੇ ਸਾਂਝੇ ਕਰਨੇ ਆ ਤੇ PR ਕਿਸਮਾਂ ਬਾਰੇ। ਜਿਹੜੀ ਪਨੀਰੀ ਬਿਜਾਈ ਦਾ ਹੁਣ ਸਹੀ ਸਮਾਂ ਚੱਲ ਰਿਹਾ, ਕਿਉਂਕਿ ਪਹਿਲਾਂ ਵੀ ਮੈਂ ਬੇਨਤੀ ਕੀਤੀ ਸੀ 20 ਮਈ ਤੋਂ ਤੁਸੀਂ ਪਨੀਰੀ ਜਿਹੜੀ ਹੈਗੀ, ਖਾਸ ਤੌਰ 'ਤੇ ਜਿਵੇਂ PR ਦਰਮਿਆਨੀਆਂ ਸਮੇਂ ਵਾਲੀਆਂ ਕਿਸਮਾਂ ਨੇ, PR 113 ਤੋਂ ਲੈ ਕੇ PR 114 ਹੈ, 21 ਹੈ, 22 ਹੈ, 27, 28, 29, 30, 31, ਅਤੇ ਇਹਨਾਂ ਦੇ ਵਿੱਚੋਂ 26 ਆ ਜਿਹੜੀ ਉਹ ਘੱਟ ਸਮੇਂ ਵਾਲੀ ਕਿਸਮ ਆ, ਜਿਹੜੀਆਂ ਬਾਕੀ ਨੇ ਉਹ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਨੇ। ਤਾਂ ਪਨੀਰੀ ਬੀਜਣ ਦਾ ਹੁਣ ਸਹੀ ਟਾਈਮ ਆ ਜਿਹੜੀ ਆਪਾਂ ਅੱਜ ਗੱਲ ਕਰ ਰਹੇ ਹਾਂ 28 ਮਈ, ਅਤੇ PR 126 ਵਾਸਤੇ ਤੁਸੀਂ ਜਿਹੜਾ ਅਜੇ 8-10 ਦਿਨ ਜੇ ਰੁਕ ਕੇ ਬੀਜ ਸਕਦੇ ਪਨੀਰੀ ਤਾਂ ਬਹੁਤ ਵਧੀਆ ਆਪਣੇ ਫਾਇਦੇ 'ਚ ਰਹੂਗੀ, ਕਿਉਂਕਿ PR 126 ਹੈ ਜਿਹੜੀ ਉਹ 10 ਤੋਂ 20 ਜੂਨ ਬੈਸਟ ਹੈ, 25 ਜੂਨ ਤੱਕ ਵੀ ਤੁਸੀਂ ਬਿਜਾਈ ਕਰ ਸਕਦੇ। ਸਮੇਂ ਸਿਰ ਆਪਣਾ ਖੇਤ ਜਿਹੜਾ ਅਕਤੂਬਰ ਦੇ ਵਿੱਚ ਜੇ ਤੁਸੀਂ ਜਾ ਕੇ ਜਿਹੜਾ 25 ਜੂਨ ਨੂੰ ਵੀ ਪਨੀਰੀ ਬੀਜਦੇ, 20 ਜੁਲਾਈ ਨੂੰ ਆਪਣੇ ਖੇਤ 'ਚ ਲੱਗ ਜਾਣੀ ਹੈ ਅਤੇ ਅੱਧ ਅਕਤੂਬਰ ਜਾਂ ਜਿਹੜਾ 20 ਅਕਤੂਬਰ, 25 ਅਕਤੂਬਰ ਤੱਕ ਆਪਣਾ ਖੇਤ ਲਗਭਗ ਲਗਭਗ ਇਹਨੇ ਵਿਹਲਾ ਕਰ ਦੇਣਾ। ਪਰਾਲੇ 'ਚ ਘੱਟ ਹੈ, ਸਾਂਭ ਸਮਾਈ ਜਿਹੜੀ ਹੈਗੀ ਪਰਾਲ ਦੀ ਬੜੀ ਸੌਖੀ ਹੋ ਜਾਂਦੀ, ਨਾਲ ਦੀ ਨਾਲ ਜਿਹੜੀ ਪਨੀਰੀ ਸੋਰੀ ਕਣਕ ਬੀਜੀ ਜਾਂਦੀ ਹੈ ਅਤੇ ਉਹ ਜਿਹੜੀ ਹੈਗੀ ਉਸੇ ਗਿੱਲ 'ਤੇ ਆਪਣਾ ਨਾਲੇ ਗਿੱਲ ਵਧੀਆ ਜਿਹੜੀ ਬਣੀ ਰਹਿੰਦੀ ਆ। ਤਾਂ ਜਿਹੜੀ ਮੈਂ ਜ਼ਰੂਰੀ ਗੱਲ ਕਰਨੀ ਆ ਕਿ ਜਿਵੇਂ ਪਹਿਲਾਂ ਮਹੀਨਾ ਕੁ ਪਹਿਲਾਂ ਆਪਾਂ ਲਾ ਲਈਏ, ਜਿਵੇਂ PR 126 ਬਾਰੇ ਇੱਕਦਮ ਪ੍ਰਚਾਰ ਹੋਇਆ ਇਹ ਜੀ ਵਿਕਣੀ ਨਹੀਂ ਹੈ ਅਤੇ ਕਿਸਾਨ ਵੀਰਾਂ ਨੂੰ ਦੁਵਿਧਾ ਕੁਛ ਦੁਚਿੱਤੀ ਪਈ, ਕਿਉਂਕਿ ਪ੍ਰਚਾਰ ਵੱਡੇ ਪੱਧਰ 'ਤੇ ਇਹਨਾਂ ਗੱਲਾਂ ਦਾ ਹੋ ਜਾਂਦਾ। ਇਸ ਟਾਈਮ ਤੱਕ ਤੁਹਾਨੂੰ ਕਲੀਅਰ ਹੋ ਗਿਆ, ਕਿਉਂਕਿ ਉਦੋਂ ਵੀ ਤੁਹਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਤੁਹਾਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਖਰੀਦ ਆ ਉਹ ਪੰਜਾਬ ਸਰਕਾਰ ਨੇ ਕਰਨੀ ਹੁੰਦੀ ਆ ਅਤੇ ਪੰਜਾਬ ਸਰਕਾਰ ਵੱਲੋਂ ਕਲੀਅਰ ਕੱਟ ਇਹ ਮੈਸੇਜ ਆ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਮੈਸੇਜ ਆ, PAU Ludhiana ਵੱਲੋਂ ਮੈਸੇਜ ਆ ਕਿ PR 126 ਆ ਇਹ ਖਰੀਦਿਆ ਜਾਊਗਾ, ਇਹਦੇ ਚੌਲ 'ਚ ਕੋਈ ਕਿਸੇ ਕਿਸਮ ਦੀ ਸਮੱਸਿਆ ਨਹੀਂ ਗੀ। ਪਰ ਉਹਦੇ ਵਿੱਚ ਕੀ ਹੋਇਆ ਕਿ ਪੂਸਾ 44 ਦਾ ਕਿਸਾਨ ਵੀਰਾਂ ਨੇ ਕੁਝ ਕੁ ਜਿਹੜੇ ਲਾਉਣ ਦੇ ਚਾਹਵਾਨ ਹੁੰਦੇ ਆ, ਕਿਉਂਕਿ ਪੂਸਾ 44 ਕਿਸਮ ਤੁਹਾਨੂੰ ਪਤਾ ਵੀ 160 ਦਿਨ ਲੈਂਦੀ, ਇਹ ਲੈਂਦੀਆਂ ਨੇ 135-40 ਦਿਨ ਦਰਮਿਆਨੇ ਸਮੇਂ ਵਾਲੀਆਂ, ਅਤੇ ਜਿਹੜੀ 126 ਉਹ ਲੈਂਦੀ 123 ਤੋਂ 125 ਕੁ ਦਿਨ, ਸੀਡ ਟੂ ਸੀਡ, ਬਿਜਾਈ ਤੋਂ ਵੱਢਣ ਤੱਕ, ਪਨੀਰੀ ਬੀਜਣ ਤੋਂ ਵੱਢਣ ਤੱਕ। ਅਤੇ ਉਹਦੇ ਵਿੱਚ ਆਪਣਾ ਪਾਣੀ ਵੀ ਵੱਧ, ਖਾਦਾਂ ਵੀ ਵੱਧ, ਪਰਾਲ ਵੀ ਵੱਧ, ਕੀੜੇ ਮਕੌੜੇ ਬਿਮਾਰੀਆਂ ਵੀ ਵੱਧ, ਖਰਚਾ ਵੀ ਵੱਧ। ਜਿਹੜੀ ਲੰਬੇ ਸਮੇਂ ਵਾਲੀ ਕਿਸਮ ਆ ਇਹਨਾਂ ਦੇ ਵਿੱਚ ਇਹ ਚੀਜ਼ਾਂ ਤੋਂ ਬਚਤ ਆ ਅਤੇ ਬਿਮਾਰੀਆਂ ਦੀ ਸਹਿਣਸ਼ੀਲਤਾ ਵੀ ਰੱਖਦੀਆਂ ਨੇ, ਕਿਉਂਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੀਆਂ ਗਈਆਂ ਅਤੇ ਉਹਨਾਂ ਵੱਲੋਂ ਹੀ ਇਹ ਖੋਜ ਕੀਤੀਆਂ ਗਈਆਂ ਕਿਸਮਾਂ ਨੇ। ਹੁਣ ਗੱਲ ਆਈ ਕਿ ਵੱਡੇ ਪੱਧਰ 'ਤੇ ਕਿਸਾਨ ਵੀਰਾਂ ਨੇ ਮਹਿੰਗਾ ਬੀਜ ਲੈ ਲੈ ਕੇ ਹਾਈਬ੍ਰਿਡ ਕਿਸਮ ਦਾ, ਹਾਈਬ੍ਰਿਡ ਕਿਸਮਾਂ ਬਾਰੇ ਪਹਿਲਾਂ ਮੈਂ ਵੀਡੀਓ ਸਾਂਝੀ ਕੀਤੀ, ਜਿਹੜੀਆਂ ਜਿੰਨੀਆਂ ਕੁਝ ਕੁ ਸਿਫਾਰਸ਼ ਕੀਤੀਆਂ, ਪਰ ਜਿੱਥੇ ਆਪਣਾ ਨਹੀਂ ਸਰਦਾ, ਕਿਉਂਕਿ ਹਾਈਬ੍ਰਿਡ ਕਿਸਮਾਂ ਨੂੰ ਬਿਲਕੁਲ ਉਤਸ਼ਾਹਿਤ ਨਹੀਂ ਕੀਤਾ ਜਾਂਦਾ। ਮੇਰੇ ਵੱਲੋਂ ਵੀ ਪਹਿਲਾਂ ਵੀ ਮੈਂ ਖਾਸ ਤੌਰ 'ਤੇ ਇੱਕ ਵੀਡੀਓ ਬਣਾਈ ਸੀ ਕਿ ਆਪਾਂ PR ਕਿਸਮਾਂ ਦੀ ਹੀ ਕਾਸ਼ਤ ਕਰਨੀ, PAU Ludhiana ਵੱਲੋਂ ਦਿੱਤੀਆਂ ਕਿਸਮਾਂ ਬੀਜਿਆ ਕਰੀਏ, ਉਹਦਾ ਆਪਾਂ ਬੀਜ ਵੀ 4 ਸਾਲ ਕੋਈ ਰੱਖ ਸਕਦੇ ਕੋਲੇ। ਹਾਈਬ੍ਰਿਡ ਦੇ ਵਿੱਚ ਇਹ ਸਮੱਸਿਆ ਆਉਂਦੀ, ਬੀਜ ਵੀ ਮਹਿੰਗੇ ਮਿਲਦੇ ਆ। ਕਿਸਾਨ ਵੀਰਾਂ ਨੇ ਵੱਡੇ ਪੱਧਰ 'ਤੇ ਕਾਫੀ ਮਹਿੰਗਾ ਬੀਜ ਖਰੀਦਿਆ, ਲਾਉਣ ਦੀ ਤਿਆਰੀ 'ਚ ਨੇ। ਉਹ ਜਿਹੜਾ ਤੁਹਾਡਾ ਹਾਈਬ੍ਰਿਡ ਦੇ ਵਿੱਚ ਟੋਟਾ ਵੱਧ ਆਉਂਦਾ ਹੁੰਦਾ, ਹਾਈਬ੍ਰਿਡ ਵਿਕਣ ਦੀ ਸਮੱਸਿਆ ਆ ਸਕਦੀ ਆ, ਕਿਉਂਕਿ ਹਾਈਬ੍ਰਿਡ ਬਾਰੇ ਤਾਂ ਤੁਹਾਨੂੰ ਕਿਹਾ ਹੀ ਨਹੀਂ ਕਿਸੇ ਨੇ ਕਿ ਹਾਈਬ੍ਰਿਡ ਤੁਸੀਂ ਕਿਸਮ ਆ ਜਿਹੜੀ ਮਹਿੰਗੇ ਰੇਟ 'ਤੇ ਲੈ ਕੇ ਲਾਓ, ਪਤਾ ਨਹੀਂ ਕਿਹੜੀ ਨਵੀਂ ਕਿਸਮ ਆ ਕੋਈ, ਅਤੇ ਲਾਈਨਾਂ 'ਚ ਲੱਗ ਲੱਗ ਕੇ ਕਿਸਾਨ ਵੀਰਾਂ ਨੇ ਖਰੀਦੀ ਅਤੇ ਉਹ ਮੈਨੂੰ ਲੱਗਦਾ ਹਜ਼ਾਰ ਹਜ਼ਾਰ, 1500-1500 ਰੁਪਈਏ ਕਿੱਲੋ। ਅਤੇ ਮਤਲਬ ਕਿਸਾਨ ਵੀਰਾਂ ਨੂੰ ਇਸ ਤਰ੍ਹਾਂ ਉਸ ਚੀਜ਼ ਨੂੰ ਜਿਹੜਾ ਮੈਸੇਜ ਕਿਸਾਨ ਵੀਰਾਂ ਨੂੰ ਦਿੱਤਾ ਜਾਂਦਾ ਕਿ ਇਹ ਤਾਂ ਬਹੁਤ ਵਧੀਆ ਕਿਸਮ ਆ, ਤੁਹਾਡੇ ਝਾੜ ਬਹੁਤ ਜ਼ਿਆਦਾ ਹੋ ਜਾਊਗਾ ਜੀ। ਉਹ ਕਿਸਾਨ ਵੀਰ ਜਿਹੜੇ ਭੋਲੇ ਭਾਲੇ ਕਿਸਾਨ ਵੀਰ ਉਸ ਗੱਲ ਦੇ ਵਿੱਚ ਆ ਕੇ ਅਤੇ ਮਹਿੰਗਾ ਬੀਜ ਲੈ ਲੈਂਦੇ, ਹਾਲਾਂਕਿ ਜਿਹੜੀ ਕਿਸਮ ਉਹਨਾਂ ਦੇ ਪੱਖ ਦੀ ਆ ਉਹਦੇ ਵਾਸਤੇ ਉਹਦੇ 'ਚ ਤੀਜ ਪੈ ਜਾਂਦੇ ਆ। PR-126 ਤਾਂ ਵਿਕੂਗੀ ਪਹਿਲੇ ਨੰਬਰ 'ਤੇ, ਤੁਹਾਡਾ ਜਿਹੜਾ ਖਰਚਾ ਵੀ ਘੱਟ ਆ, ਖੇਚਲ ਵੀ ਘੱਟ ਆ, ਪਰਾਲੀ ਵੀ ਸਾਂਭਣੀ ਸੌਖੀ ਅਤੇ ਆਪਣਾ ਪਾਣੀ ਦੀ ਵੀ ਬਚਤ ਅਤੇ ਵਿਕਣ ਦੀ ਵੀ ਕੋਈ ਸਮੱਸਿਆ ਨਹੀਂ। ਦਰਮਿਆਨੀਆਂ ਕਿਸਮਾਂ ਨੇ ਜਾਂ ਬਾਸਮਤੀ ਕਿਸਮਾਂ ਲਾਓ, ਕਿੰਨੀਆਂ ਕਿੰਨੀਆਂ ਵਧੀਆ ਵਧੀਆ ਬਾਸਮਤੀ ਕਿਸਮਾਂ ਨੇ। ਤਾਂ ਪਨੀਰੀ ਜਿਹੜੀ ਤੁਸੀਂ 26 ਦੀ ਉਹ 10 ਜੂਨ ਤੋਂ ਸ਼ੁਰੂ ਕਰ ਸਕਦੇ। ਜਿਹੜੀਆਂ ਗੈਰ ਸਿਫਾਰਸ਼ੀ ਕਿਸਮਾਂ ਨੇ, ਇਹ ਵਾਰ-ਵਾਰ ਬੇਨਤੀਆਂ ਨੇ, ਅਤੇ ਜਿਹੜੀ ਖਾਸ ਤੌਰ 'ਤੇ ਪੂਸਾ 44 ਜਾਂ ਡੋਗਰ ਪੂਸਾ, ਪੀਲੀ ਪੂਸਾ ਨਾ ਲਾਓ, ਹਾਈਬ੍ਰਿਡ ਕਿਸਮਾਂ ਨਾ ਲਾਓ ਜ਼ਿਆਦਾ, ਕਿਉਂਕਿ ਜਿੱਥੇ ਆਪਣਾ ਬਿਲਕੁਲ ਜਿਹੜੀ ਹੈਗੀ ਕਿਸੇ ਕਿਸਮ ਦੀ ਕੋਈ ਸਮੱਸਿਆ ਸੇਮ ਵਗੈਰਾ ਦੀ ਹੈਗੀ, ਉੱਥੇ ਤਾਂ ਚਲੋ ਕੋਈ ਦਿੱਕਤ ਨਹੀਂ ਗੀ। ਵੈਸੇ ਜਿਹੜੀਆਂ PR ਕਿਸਮਾਂ ਕਿਸਾਨ ਵੀਰੋ ਉਹਦੀ ਕਾਸ਼ਤ ਕਰੋ, ਘੱਟ ਸਮੇਂ 'ਚ, ਘੱਟ ਖੇਚਲ ਨਾਲ, ਘੱਟ ਖਰਚੇ ਨਾਲ, ਘੱਟ ਪਾਣੀ ਨਾਲ ਆਪਣੀਆਂ ਇਹ ਕਿਸਮਾਂ ਬਹੁਤ ਚੰਗਾ ਝਾੜ ਦਿੰਦੀਆਂ ਨੇ। ਪਾਣੀ ਦੀ ਬੱਚਤ ਵਾਲਾ ਵੀ ਆਪਣਾ ਮਸਲਾ ਹੱਲ ਹੋ ਗਿਆ, ਕਿਉਂਕਿ ਝੋਨਾ ਤਾਂ ਆਪਾਂ ਨੂੰ ਲਾਉਣਾ ਪੈਂਦਾ, ਇਹ ਮਜਬੂਰੀ ਆ। ਪਰ ਜੇ ਆਪਾਂ ਨੂੰ ਘੱਟ ਖਰਚ, ਘੱਟ ਪਾਣੀ ਦੇ ਵਿੱਚ, ਘੱਟ ਖੇਚਲ ਦੇ ਨਾਲ ਘੱਟ ਸਮੇਂ ਚੰਗਾ ਝਾੜ ਮਿਲਦਾ, ਆਪਾਂ ਵੱਧ ਸਮੇਂ ਵਾਲੀਆਂ ਕਿਸਮਾਂ ਗੈਰ ਸਿਫਾਰਸ਼ੀ ਮਹਿੰਗੇ ਮਹਿੰਗੇ ਬੀਜ ਲੈ ਕੇ ਲਾਉਣੇ ਕਿਉਂ? ਇਹ ਬੇਨਤੀ ਆ ਕਿ ਆਪਾਂ ਖਾਸ ਤੌਰ 'ਤੇ ਜਿਵੇਂ ਹਾਈਬ੍ਰਿਡ ਤਾਂ ਤੁਸੀਂ ਬੀਜ ਆਪਦਾ ਰੱਖ ਹੀ ਨਹੀਂ ਸਕਦੇ। ਹਾਈਬ੍ਰਿਡ ਤਾਂ ਤੁਹਾਨੂੰ ਹਰ ਵਾਰ ਜੇ ਫਿਰ ਇਸ ਵਾਰ ਤੁਹਾਨੂੰ 500-700 ਰੁਪਈਆ, 1000 ਰੁਪਈਆ ਕਿੱਲੋ ਮਗਰ ਮਿਲਿਆ, ਅਗਲੀ ਵਾਰ 2000 ਨੂੰ ਕਿੱਲੋ ਮਿਲ ਜੂ, ਉਦੋਂ ਅਗਲੀ ਵਾਰ ਨੂੰ 3000 ਨੂੰ ਮਿਲ ਜੂ। ਤੁਸੀਂ ਆਪਦਾ ਤਾਂ ਬੀਜ ਨਹੀਂ ਉਹਦਾ ਬਣਾ ਸਕਦੇ, ਉਹਦੀ ਪ੍ਰੋਡਕਸ਼ਨ ਨਹੀਂ, ਤੁਹਾਡੀ ਪ੍ਰੋਡਕਟੀਵਿਟੀ ਨਹੀਂ ਲੈ ਸਕਦੇ। ਸੋ ਬੇਨਤੀਆਂ ਨੇ। ਅਤੇ ਦੂਸਰੀ ਗੱਲ ਹੈਗੀ, ਜਦੋਂ ਤੁਸੀਂ ਪਨੀਰੀ ਬੀਜਣੀ ਆ 10-12 ਦਿਨ 'ਤੇ ਜਾ ਕੇ ਆਪਾਂ ਖਾਸ ਤੌਰ 'ਤੇ ਖਿਆਲ ਰੱਖਣਾ ਜਿਹੜਾ PR-131 ਬਾਰੇ ਇਹ ਵੀਡੀਓ ਵੀ ਪਾ ਦਿਆਂਗੇ ਕਿ ਉਦੋਂ ਆਪਾਂ ਜਿਹੜਾ ਹੈਗਾ ਖੇਤ ਦੇ ਮੋਟਰ ਦੇ ਨੇੜੇ ਜਿਹੜਾ ਬਲਬ ਜਗਾ ਕੇ ਰੱਖਣਾ ਕਿ ਆਪਾਂ ਚਿੱਟੀ ਪਿੱਠ ਵਾਲੇ ਟਿੱਡੇ ਦਾ ਕਿਸੇ ਕਿਸਮ ਦਾ ਜੇ ਕੋਈ ਪ੍ਰਕੋਪ ਨਜ਼ਰ ਆਉਂਦਾ ਤਾਂ ਆਪਾਂ ਸਿਫਾਰਸ਼ ਜਿਹੜੀਆਂ ਹੈਗੀਆਂ ਸਪਰੇਆਂ ਪਨੀਰੀ ਦੇ ਉੱਤੇ ਕਰ ਦੇਣੀਆਂ। ਬਹੁਤ ਸ਼ਾਨਦਾਰ ਜਿਹੜੀ ਪਨੀਰੀ ਆਪਾਂ ਤਿਆਰ ਕਰਨੀ ਹੈ। ਇਹਦੇ ਬਾਰੇ ਖਾਦਾਂ ਜਾਂ ਸਪਰੇਆਂ ਬਾਰੇ ਮੈਂ ਵੀਡੀਓ ਨਾਲ ਦੀ ਨਾਲ ਜਿਹੜੀਆਂ ਸਾਂਝੀਆਂ ਕਰ ਰਿਹਾ, ਲਗਾਤਾਰ ਜੁੜੇ ਰਹੋ। ਆਪਾਂ ਨਾਲ ਦੀ ਨਾਲ ਤੁਹਾਨੂੰ ਅਪਡੇਟ ਹਰ ਇੱਕ ਦਿੰਦੇ ਰਹਿੰਦੇ, ਜਿਵੇਂ ਜਿਵੇਂ ਤੁਹਾਡੇ ਸਵਾਲ ਅਤੇ ਕੀਮਤੀ ਸੁਝਾਅ ਆਉਂਦੇ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।